Hello students, this is Gurpreet. Welcome to my YouTube channel D Studies. ਅੱਜ ਦਾ ਜੋ ਆਪਣਾ ਵੀਡੀਓ ਰਹਿਣ ਵਾਲਾ, ਉਹ ਤੁਹਾਡੇ ਜੋ ਕਿ ਹੁਣੇ ਹੁਣੇ ਸਕੂਲ ਸਿੱਖਿਆ ਵਿਭਾਗ ਵੱਲੋਂ PSTSE ਦਾ ਰਿਜ਼ਲਟ ਜਾਰੀ ਹੋਇਆਗਾ, ਉਸ ਦੇ ਰਿਗਾਰਡਿੰਗ ਰਹਿਣ ਵਾਲਾ ਏ ਤੇ ਇੱਕ ਇਸ ਦੇ ਨਾਲ ਹੀ ਤੁਹਾਡੀ ਜੋ ਕਿ ਮੈਰਿਟ ਲਿਸਟ ਤੇ ਇੱਕ ਆਫੀਸ਼ੀਅਲ ਲੈਟਰ ਜਾਰੀ ਕੀਤਾ ਗਿਆ ਹੈ। ਠੀਕ ਹੈ ਜੀ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਤੁਹਾਡਾ ਜੋ ਕਿ ਆਫੀਸ਼ੀਅਲ ਲੈਟਰ ਡਿਸਕਸ ਕਰਾਂਗੇ ਤੇ ਨਾਲ ਤੁਹਾਨੂੰ ਜੋ ਕਿ ਲਿਸਟ ਵੀ ਰਿਜ਼ਲਟ ਦੀ ਸ਼ੋਅ ਕੀਤੀ ਜਾਵੇਗੀ। ਤਾਂ ਇਸ ਦੇ ਨਾਲ ਹੀ ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਲੇਟੈਸਟ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਠੀਕ ਹੈ ਜੀ। ਤਾਂ ਦੇਖਦੇ ਹਾਂ ਇਹ ਜੋ ਤੁਹਾਡਾ PSTSE result ਦੇ ਰਿਗਾਰਡਿੰਗ ਆਫੀਸ਼ੀਅਲ ਲੈਟਰ ਜਾਰੀ ਹੋਇਆਗਾ, ਇਸ ਵਿੱਚ ਕੀ ਦੱਸਿਆ ਗਿਆ ਹੈ। ਠੀਕ ਹੈ ਜੀ। ਤਾਂ ਦੇਖੋ, ਵੱਲੋਂ ਸਮੂਹ ਜ਼ਿਲ੍ਹਾ ਸਿੱਖਿਆ ਅਫਸਰ, ਸੰਬੰਧਿਤ ਸਕੂਲ ਮੁਖੀ, ਪੰਜਾਬ, ਨੰਬਰ ਹੈਗੇ ਇਹ। ਜੋ ਕਿ ਲੈਟਰ ਜਾਰੀ ਹੋਇਆਗਾ 25/7/2024 ਨੂੰ ਜਾਰੀ ਹੋਇਆਗਾ, ਯਾਨੀ ਕਿ 25 ਜੁਲਾਈ ਨੂੰ। ਤੇ ਇਸ ਦਾ ਵਿਸ਼ਾ ਹੈਗਾ ਪੰਜਾਬ ਰਾਜ ਨਿਪੁੰਨਤਾ ਖੋਜ ਪ੍ਰੀਖਿਆ PSTSE 10ਵੀਂ ਜਮਾਤ 2023 ਦਾ ਨਤੀਜਾ ਘੋਸ਼ਿਤ ਕਰਨ ਸੰਬੰਧੀ। ਠੀਕ ਹੈ ਜੀ। ਤਾਂ ਦੇਖਦੇ ਹਾਂ ਇਸ ਵਿੱਚ ਕੀ ਲਿਖਿਆ ਗਿਆ ਹੈ, ਕੀ ਦੱਸਿਆ ਗਿਆ ਹੈ। ਤਾਂ ਉਪਰੋਕਤ ਵਿਸ਼ੇ ਵੱਲ ਧਿਆਨ ਦੇਣ ਦੀ ਖੇਚਲ ਕੀਤੀ ਜਾਵੇ, ਨੰਬਰ 1 ਤੇ ਆ ਜੀ। ਅੱਗੇ ਆ, ਉਕਤ ਵਿਸ਼ੇ ਦੇ ਸੰਬੰਧ ਵਿੱਚ ਦੱਸਿਆ ਜਾਂਦਾ ਹੈ ਕਿ ਸਾਲ 2023-24 ਦੀ PSTSE ਜਮਾਤ 10ਵੀਂ ਦੀ ਪ੍ਰੀਖਿਆ ਮਿਤੀ 31/3/2024 ਨੂੰ ਲਈ ਗਈ ਸੀ, ਜਿਸ ਦਾ ਨਤੀਜਾ ਨਿਯਮਾਂ ਅਨੁਸਾਰ ਤਿਆਰ ਕਰਨ ਉਪਰੰਤ ਘੋਸ਼ਿਤ ਕੀਤਾ ਜਾਂਦਾ ਹੈ। ਨੈਕਸਟ ਆ, ਮੈਰਿਟ ਪ੍ਰਾਪਤ ਕਰਨ ਵਾਲੇ ਕੁੱਲ 500 ਵਿਦਿਆਰਥੀਆਂ ਦਾ ਕੈਟਾਗਰੀ ਵਾਈਜ਼ ਅਤੇ ਜ਼ਿਲ੍ਹਾ ਵਾਈਜ਼ ਨਤੀਜਾ ਨਾਲ ਨੱਥੀ ਹੈ। ਠੀਕ ਹੈ ਜੀ। ਤਾਂ ਇਹ ਸੀਗਾ ਜੋ ਕਿ ਤੁਹਾਡਾ PSTSE class 10th ਦੇ ਰਿਜ਼ਲਟ ਦੇ ਰਿਗਾਰਡਿੰਗ ਜੋ ਕਿ ਆਫੀਸ਼ੀਅਲ ਲੈਟਰ ਸੀਗਾ, ਜੋ ਕਿ ਸਕੂਲ ਸਿੱਖਿਆ ਵਿਭਾਗ ਵੱਲੋਂ ਜਾਰੀ ਕੀਤਾ ਗਿਆ ਹੈ। ਨਾਲ ਹੀ ਇਸ ਦੀ ਜੋ ਲਿਸਟ ਹੈਗੀ ਕਲਾਸ 10th ਦੀ ਰਿਜ਼ਲਟ ਲਿਸਟ, ਉਹ ਤੁਸੀਂ ਚੈੱਕ ਕਰ ਸਕਦੇ ਹੋਗੇ। ਲਿਸਟ ਕਾਫੀ ਲੰਬੀ ਹੈ, ਇਸ ਲਈ ਇਸ ਵਿੱਚ ਟਾਈਮ ਲੱਗੇਗਾ। ਹਾਂਜੀ, ਇਹ ਹੈਗਾ ਅੰਮ੍ਰਿਤਸਰ ਦਾ ਜੋ ਕਿ ਰਿਜ਼ਲਟ ਲਿਸਟ ਹੈਗੀ, ਇਹ ਤੁਸੀਂ ਸਾਰੀ ਚੈੱਕ ਕਰ ਸਕਦੇ ਹੋਗੇ। ਜ਼ਿਲ੍ਹੇ ਦਾ ਨਾਂ ਦੱਸਿਆਗਾ, ਰੋਲ ਨੰਬਰ, ਐਪਲੀਕੇਸ਼ਨ ਨੰਬਰ ਆ, father name, date of birth, gender, caste, school name। ਠੀਕ ਹੈ ਜੀ। ਅੱਗੇ ਤੁਹਾਡੇ ਜੋ ਕਿ ਮਾਰਕਸ ਹੈਗੇ। ਇਹ ਤੁਹਾਡੀ ਜੋ ਕਿ ਲਿਸਟ ਆ ਕਲਾਸ 10th ਦੀ। ਮੈਂ ਇਸ ਨੂੰ ਸਕਰੋਲ ਕਰ ਦਿੰਨੀ ਆ। ਕਾਫੀ ਲੰਬੀ ਲਿਸਟ ਹੈਗੀ, ਇਸ ਲਈ ਇਹ 'ਤੇ ਟਾਈਮ ਲੱਗੇਗਾ।
ਬਰਨਾਲਾ ਦੀ ਆ ਗਈ ਇਹ ਲਿਸਟ, ਠੀਕ ਹੈ। ਤੁਸੀਂ ਇੱਥੋਂ ਆਪਣੀ ਵੀਡੀਓ ਪੌਜ਼ ਕਰਕੇ ਲਿਸਟ ਚੈੱਕ ਕਰ ਸਕਦੇ ਹੋ। ਨੈਕਸਟ ਬਠਿੰਡਾ ਦੀ ਆ ਗਈ, ਠੀਕ ਹੈ ਜੀ। ਜ਼ਿਲ੍ਹਾਵਾਰ ਲਿਸਟ ਹੈਗੀ ਇਹ। ਤੁਸੀਂ ਇੱਥੋਂ ਵੀਡੀਓ ਪੌਜ਼ ਕਰਕੇ ਆਪਣੀ ਲਿਸਟ ਚੈੱਕ ਕਰ ਸਕਦੇ ਹੋਗੇ, ਆਪਣਾ ਰਿਜ਼ਲਟ ਚੈੱਕ ਕਰ ਸਕਦੇ ਹੋਗੇ, ਠੀਕ ਹੈ ਜੀ। ਕਲਾਸ 10th ਦੇ ਰਿਗਾਰਡਿੰਗ ਇਹ ਲਿਸਟ ਆ। ਨੈਕਸਟ ਜ਼ਿਲ੍ਹਾ ਫਰੀਦਕੋਟ ਦੀ ਜੋ ਕਿ ਲਿਸਟ ਹੈਗੀ ਕਲਾਸ 10th ਦੇ ਸਟੂਡੈਂਟਸ ਦੇ ਲਈ। ਨੈਕਸਟ ਆ ਫਤਿਹਗੜ੍ਹ ਸਾਹਿਬ, ਅੱਗੇ ਆ ਫਾਜ਼ਿਲਕਾ। ਇਸ ਨੂੰ ਮੈਂ ਹੌਲੀ ਹੌਲੀ ਸਕਰੋਲ ਕਰ ਰਹੀ ਹਾਂ ਤਾਂ ਕਿ ਤੁਸੀਂ ਈਜ਼ੀਲੀ ਵੀਡੀਓ ਪੌਜ਼ ਕਰਕੇ ਇਸ ਨੂੰ ਚੈੱਕ ਕਰ ਸਕੋ, ਆਪਣਾ ਰਿਜ਼ਲਟ ਚੈੱਕ ਕਰ ਸਕੋ, ਠੀਕ ਹੈ ਜੀ। ਤਾਂ ਜ਼ਿਲ੍ਹਾਵਾਰ ਇਹ ਤੁਹਾਡੀ ਜੋ ਕਿ ਲਿਸਟ ਮੈਂਸ਼ਨ ਕੀਤੀ ਗਈ ਹੈਗੀ, ਤਾਂ ਤੁਸੀਂ ਇੱਥੋਂ ਆਸਾਨੀ ਨਾਲ ਆਪਣੀ ਲਿਸਟ ਚੈੱਕ ਕਰ ਸਕਦੇ ਹੋਗੇ। ਨੈਕਸਟ ਆ ਗਿਆ ਫਿਰੋਜ਼ਪੁਰ ਜ਼ਿਲ੍ਹੇ ਦੀ, ਠੀਕ ਹੈ ਜੀ। ਗੁਰਦਾਸਪੁਰ, ਨੈਕਸਟ ਹੁਸ਼ਿਆਰਪੁਰ। ਕਲਾਸ 10th ਦੇ ਰਿਗਾਰਡਿੰਗ 2023 ਦਾ ਜੋ ਐਗਜ਼ਾਮ ਹੋਏ ਸੀ, ਜਲੰਧਰ ਦੀ ਲਿਸਟ ਆ ਗਈ ਨੈਕਸਟ। ਅੱਗੇ ਕਪੂਰਥਲਾ, ਨੈਕਸਟ ਹੈ ਲੁਧਿਆਣਾ। ਸਾਰੇ ਜ਼ਿਲ੍ਹਿਆਂ ਦੀ ਲਿਸਟ ਇੱਥੇ ਤੁਹਾਨੂੰ ਦੇਖਣ ਨੂੰ ਮਿਲੂਗੀ। ਤੁਸੀਂ ਆਸਾਨੀ ਨਾਲ ਆਪਣਾ ਰਿਜ਼ਲਟ ਇੱਥੋਂ ਵੀਡੀਓ ਨੂੰ ਪੌਜ਼ ਕਰਕੇ ਚੈੱਕ ਕਰ ਸਕਦੇ ਹੋਗੇ, ਠੀਕ ਹੈ ਜੀ। ਇਸ ਨੂੰ ਮੈਂ ਸਕਰੋਲ ਕਰ ਰਹੀ ਹੈਗੀ, ਤੁਸੀਂ ਆਸਾਨੀ ਨਾਲ ਚੈੱਕ ਕਰ ਸਕਦੇ ਹੋਗੇ। ਨੈਕਸਟ ਹੈਗਾ ਮਲੇਰਕੋਟਲਾ, ਮਾਨਸਾ। ਸਾਰੇ ਜ਼ਿਲ੍ਹਿਆਂ ਦੀ ਲਿਸਟ ਤੁਹਾਨੂੰ ਇੱਥੇ ਈਜ਼ੀਲੀ ਮਿਲ ਜੂਗੀ ਆਪਣੇ ਚੈਨਲ ਤੇ। ਨੈਕਸਟ ਆ ਮੋਗਾ, ਪਠਾਨਕੋਟ, ਪਟਿਆਲਾ, ਰੂਪਨਗਰ, ਸ਼ਹੀਦ ਭਗਤ ਸਿੰਘ ਨਗਰ, SBS ਨਗਰ, ਸੰਗਰੂਰ। ਇਹ ਸਾਰੀ ਲਿਸਟ ਤੁਸੀਂ ਇੱਥੋਂ ਈਜ਼ੀਲੀ ਚੈੱਕ ਕਰ ਸਕਦੇ ਹੋਗੇ, ਠੀਕ ਹੈ ਜੀ। SAS ਨਗਰ, ਸ੍ਰੀ ਮੁਕਤਸਰ ਸਾਹਿਬ, ਤਰਨ ਤਾਰਨ, ਜਨਰਲ ਬੱਚਿਆਂ ਦੇ ਲਈ ਆ।
8th class ਦੀ ਵੀ ਲਿਸਟ ਮੈਂ ਤੁਹਾਨੂੰ ਸ਼ੋਅ ਕਰ ਦੂੰਗੀ, ਤੁਸੀਂ 8th class ਦਾ ਵੀ ਚੈੱਕ ਕਰ ਸਕਦੇ ਹੋਗੇ, ਠੀਕ ਹੈ ਜੀ। ਇਹ ਸਾਰੀ ਲਿਸਟ ਤੁਹਾਨੂੰ ਇੱਥੇ ਅਵੇਲੇਬਲ ਹੋ ਜਾਊਗੀ, ਤੁਸੀਂ ਇੱਥੋਂ ਈਜ਼ੀਲੀ ਆਪਣਾ ਰਿਜ਼ਲਟ ਚੈੱਕ ਕਰ ਸਕਦੇ ਹੋਗੇ PSTSE ਸਾਲ 2023 ਦਾ, ਠੀਕ ਹੈ ਜੀ। ਕਲਾਸ 10th ਦਾ ਤੇ ਨਾਲ ਹੀ ਕਲਾਸ 8th ਦਾ ਵੀ ਤੁਸੀਂ ਇੱਥੋਂ ਚੈੱਕ ਕਰ ਸਕਦੇ ਹੋ। ਕਲਾਸ 10th ਦੀ ਮੈਂ ਤੁਹਾਨੂੰ ਇਹ BC regarding ਆ ਅਲੱਗ ਵੀਡੀਓ ਬਣਾ ਦੂੰਗੀ। ਫਿਲਹਾਲ ਤੁਸੀਂ ਇਸ ਵੀਡੀਓ ਦੇ ਵਿੱਚ, ਹਾਂਜੀ, ਦੇਖ ਲਓ ਸਾਰੀ ਲਿਸਟ। ਤਾਂ ਇਸ ਦੇ ਨਾਲ ਹੀ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਆ ਨੈਕਸਟ ਵੀਡੀਓ ਵਿੱਚ। ਤੁਹਾਡੀ ਜੋ ਕਿ ਕਲਾਸ 8th ਦੀ ਲਿਸਟ ਹੈ, ਉਹ ਵੀ ਮੈਂ ਤੁਹਾਨੂੰ ਅਲੱਗ ਵੀਡੀਓ ਵਿੱਚ ਮੈਂਸ਼ਨ ਕਰ ਦੂੰਗੀ, ਠੀਕ ਹੈ ਜੀ। ਤਾਂ ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਲੇਟੈਸਟ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਕਰਨਾ। ਇਸ ਦੇ ਨਾਲ ਹੀ stay blessed, keep smiling and keep growing. Thank you.